Chandigarh university number 1 university बनी है according to QS Asia in among private universities in India। और ये जो अचीवमेंट है, हमने 3 साल लगातार इसमें हमने प्राप्त किया है। और इसका अगर हम रीज़न देखें तो इसमें कंसिस्टेंसी सबसे बड़ा एक हमारी क्वालिटी जो नज़र आई है, consistency in quality, consistency in hard work, consistency in innovation। तो मैं एक बार फिर सारी स्टेक होल्डर्स का, हमारे टीचिंग स्टाफ का, हमारे स्टूडेंट्स का और स्पेशली पेरेंट्स जिन्होंने अपने बच्चों का फ्यूचर हम पर ट्रस्ट किया और
ਚੰਡੀਗੜ੍ਹ ਯੂਨੀਵਰਸਿਟੀ ਦੀਆਂ ਜਿਹੜੀਆਂ ਪ੍ਰਾਪਤੀਆਂ 2012 ਤੋਂ ਲੈ ਕੇ, ਜਿਹਦੇ ਵਿੱਚ ਕਿ ਵਿਦਿਆਰਥੀਆਂ ਦਾ ਬਹੁਤ ਸਖਤ ਮਿਹਨਤ ਕਰਨਾ, ਜਿੱਥੋਂ ਸਾਡੇ ਅਧਿਆਪਕਾਂ ਦੀ ਬਹੁਤ ਸਖਤ ਮਿਹਨਤ, ਸਾਡੇ ਮਾਨਯੋਗ ਚਾਂਸਲਰ ਸਾਹਿਬ ਦਾ ਜਿਹੜਾ ਵਿਜ਼ਨ ਹੈ, ਉਹਨਾਂ ਦੀ ਵਿਜ਼ਨਰੀ ਗਾਈਡੈਂਸ, ਇਹ ਸਾਰੇ ਫੈਕਟਰ ਜਿਹੜੇ ਹੈ, ਇਹਨਾਂ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਔਰ ਚੰਡੀਗੜ੍ਹ ਯੂਨੀਵਰਸਿਟੀ ਭਾਰਤ ਦੀ ਸਭ ਤੋਂ ਛੋਟੀ ਉਮਰ ਦੀ ਯੂਨੀਵਰਸਿਟੀ ਬਣੀ 2019 ਚ, ਜਦੋਂ ਸਿਰਫ ਅਸੀਂ 7 ਸਾਲ ਪੁਰਾਣੇ ਸੀ, ਜੋ ਸਾਨੂੰ ਨੈਕ A+ ਮਿਲਿਆ। ਉੱਥੋਂ ਸਾਡੀ ਜਿਹੜੀ ਸਫਲਤਾ ਦੀ ਯਾਤਰਾ ਹੈ, ਔਰ ਮੈਂ ਇਹਨੂੰ ਗਲੋਰੀਅਸ ਜਰਨੀ ਕਹਿਣਾ। ਕਾਰਨ ਨਹੀਂ ਹੈ ਕਿ ਇਸ ਵੇਲੇ ਚੰਡੀਗੜ੍ਹ ਯੂਨੀਵਰਸਿਟੀ ਜਿਹੜਾ ਹੈ ਮੋਸਟ ਫੇਵਰਡ ਡੈਸਟੀਨੇਸ਼ਨ ਹੈ ਬੱਚਿਆਂ ਲਈ, ਮੋਸਟ ਫੇਵਰਡ ਡੈਸਟੀਨੇਸ਼ਨ ਹੈਗਾ ਫॉर ਕਾਰਪੋਰੇਟ। 900 ਤੋਂ ਜ਼ਿਆਦਾ ਕੰਪਨੀਆਂ ਸਾਡੇ ਕੋਲ ਆਈਆਂ, 9000 ਤੋਂ ਜ਼ਿਆਦਾ ਨੌਕਰੀਆਂ ਉਹਨਾਂ ਨੇ ਦਿੱਤੀਆਂ। ਔਰ ਜਿਹੜਾ ਹੈ ਸਭ ਤੋਂ ਵਧੀਆ ਜਿਹੜਾ most preferred destination for foreign students also, ਕਿਉਂਕਿ ਸਾਡੇ ਕੋਲੇ 2500 ਤੋਂ ਜ਼ਿਆਦਾ ਫੋਰਨ ਸਟੂਡੈਂਟਸ ਹੈ 65 ਦੇਸ਼ਾਂ ਤੋਂ। ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਪੂਰਾ ਪਰਿਵਾਰ, ਵਿਦਿਆਰਥੀ, ਅਧਿਆਪਕ, ਅਸੀਂ ਸਾਰੇ ਰਲ ਕੇ ਹੋਰ ਅਣਥੱਕ ਮਿਹਨਤ ਕਰਾਂਗੇ। ਇਹ ਜਿਹੜਾ ਰੈਂਕ ਪ੍ਰਾਪਤ ਕਰਨਾ ਹੈ ਏਸ਼ੀਆ ਦੇ ਵਿੱਚ ਜਾਂ ਵਰਲਡ ਦੇ ਵਿੱਚ, ਇਹ ਸਾਨੂੰ ਤਾਂ ਮਾਣ ਦਿੰਦਾ ਹੀ ਹੈ, ਇਹ ਭਾਰਤ ਨੂੰ ਵੀ ਮਾਣ ਦਿੰਦਾ ਹੈ।
तो सबसे पहले तो मैं सभी स्टेक होल्डर्स को, चंडीगढ़ यूनिवर्सिटी के स्टाफ को, टीचर्स और हर वो इंसान जिसने इस रैंकिंग के लिए मेहनत की, इसमें अच्छी कंट्रीब्यूशंस दी, तो मैं सबको बधाई देना चाहूँगा। और मुझे ये बताते हुए बहुत ही खुशी महसूस हो रही है कि चंडीगढ़ यूनिवर्सिटी नंबर 1 यूनिवर्सिटी बनी है according to QS Asia in among private universities in India। और ये जो अचीवमेंट है, हमने 3 साल लगातार इसमें हमने प्राप्त किया है। और इसका अगर हम रीज़न देखें तो इसमें कंसिस्टेंसी सबसे बड़ा एक हमारी क्वालिटी जो नज़र आई है, consistency in quality, consistency in hard work, consistency in innovation। तो मैं एक बार फिर सारी स्टेक होल्डर्स का, हमारे टीचिंग स्टाफ का, हमारे स्टूडेंट्स का और स्पेशली पेरेंट्स जिन्होंने अपने बच्चों का फ्यूचर हम पर ट्रस्ट किया और उन्हें यहाँ पे बच्चे भेजे। और मुझे खुशी होती है कि एक क्रेडिबल प्लेटफॉर्म के माध्यम से जब ऐसी रैंकिंग आती है तो मुझे लगता है कि हर एक इंसान जो यूनिवर्सिटी से जुड़ा हुआ है वो बहुत ही गर्व महसूस करता है। और
ਪੰਜਾਬੀ ਚ ਵੀ ਕਾਈਂਡ, ਪੰਜਾਬੀ ਚ।
हाँ जी, ਪੰਜਾਬੀ ਚ ਵੀ ਕਰ। ਸੋ ਪੰਜਾਬੀ ਬਾਬਾ ਸਾਹਿਬ ਤੁਸੀਂ ਗੱਲ, no, you do it, just general Punjabi Baba Sahib ਕਰ ਲੈਂਦੇ।
ਲਗਾਤਾਰ ਤੋਂ ਤਿੰਨ ਵਾਰ ਰੈਂਕਿੰਗ ਅੱਗੇ ਆ ਰਿਹਾ, ਕੀ
ਸਭ ਤੋਂ ਪਹਿਲਾਂ ਤਾਂ ਸਾਰੇ ਚੰਡੀਗੜ੍ਹ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਜਿੰਨੇ ਵੀ ਪਰਿਵਾਰ ਦੇ ਮੈਂਬਰ ਸਾਹਿਬਾਨ ਹੈ, ਸਭ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਮੀਡੀਆ ਨੂੰ ਵੀ ਵਧਾਈ ਦੇਣੀ ਚਾਹੁੰਦਾ ਔਰ ਮੀਡੀਆ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਇਸ ਕਰਕੇ ਕਿ ਚੰਡੀਗੜ੍ਹ ਯੂਨੀਵਰਸਿਟੀ ਦੀਆਂ ਜਿਹੜੀਆਂ ਪ੍ਰਾਪਤੀਆਂ 2012 ਤੋਂ ਲੈ ਕੇ, ਜਿਹਦੇ ਵਿੱਚ ਕਿ ਵਿਦਿਆਰਥੀਆਂ ਦਾ ਬਹੁਤ ਸਖਤ ਮਿਹਨਤ ਕਰਨਾ, ਜਿੱਥੋਂ ਸਾਡੇ ਅਧਿਆਪਕਾਂ ਦੀ ਬਹੁਤ ਸਖਤ ਮਿਹਨਤ, ਸਾਡੇ ਮਾਨਯੋਗ ਚਾਂਸਲਰ ਸਾਹਿਬ ਦਾ ਜਿਹੜਾ ਵਿਜ਼ਨ ਹੈ, ਉਹਨਾਂ ਦੀ ਵਿਜ਼ਨਰੀ ਗਾਈਡੈਂਸ, ਇਹ ਸਾਰੇ ਫੈਕਟਰ ਜਿਹੜੇ ਹੈ, ਇਹਨਾਂ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਨਾਲ ਹੀ ਕਿ ਜਿੰਨੀਆਂ ਸਾਡੀਆਂ ਸ਼ੁਰੂ ਦੀਆਂ ਪ੍ਰਾਪਤੀਆਂ, ਜਿਹੜੇ ਅਸੀਂ ਚੰਗੇ ਕੰਮ ਕਰਦੇ ਰਹੇ, ਉਹਨੂੰ ਮੀਡੀਆ ਰਾਹੀਂ ਮਾਤਾ ਪਿਤਾ ਤੱਕ ਪਹੁੰਚਾਉਣਾ, ਸਮਾਜ ਤੱਕ ਪਹੁੰਚਾਉਣਾ, ਉਹ ਤੁਹਾਡਾ ਕੰਮ ਸੀ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਔਰ ਮੈਂ ਇੱਕ ਗੱਲ ਹੋਰ ਜ਼ਰੂਰ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਇਸ ਤਰ੍ਹਾਂ ਲਗਾਤਾਰ ਤਿੰਨ ਵਾਰੀ ਸਾਡਾ ਭਾਰਤ ਦੇ ਨੰਬਰ 1 ਪ੍ਰਾਈਵੇਟ ਯੂਨੀਵਰਸਿਟੀ ਬਣਨਾ ਹੈ, ਇਹ ਕੋਈ ਚਾਂਸ ਦੀ ਗੱਲ ਨਹੀਂ ਹੈ। ਇਹ ਮਾਨਯੋਗ ਚਾਂਸਲਰ ਸਾਹਿਬ ਦਾ ਸ਼ੁਰੂ ਦਾ ਜਿਹੜਾ ਸਾਡਾ ਵਿਜ਼ਨ, ਅਗਰ ਤੁਸੀਂ ਸਾਡਾ ਵਿਜ਼ਨ ਡਾਕੂਮੈਂਟ ਪੜ੍ਹੋਗੇ ਤਾਂ ਉਹਦੇ 'ਚ ਲਿਖਿਆ ਹੋਇਆ ਹੈ ਕਿ ਅਸੀਂ ਵਿਸ਼ਵ ਪੱਧਰ ਤੇ ਆਪਣੇ ਆਪ ਨੂੰ ਸਥਾਪਿਤ ਕਰਨਾ ਹੈ ਔਰ ਨਾਲ ਹੀ ਅਸੀਂ ਇਹ ਵੀ ਲਿਖਿਆ ਕਿ ਅਸੀਂ ਸਮਾਜ ਦੀ ਸੇਵਾ ਕਰਨ ਵਾਲੇ ਪ੍ਰੋਫੈਸ਼ਨਲ ਲੀਡਰ ਪੈਦਾ ਕਰਨੇ ਆ। ਤੋ ਇਹ ਕੰਮ ਸ਼ੁਰੂ ਤੋਂ ਹੀ ਕੀਤਾ ਗਿਆ ਔਰ ਚੰਡੀਗੜ੍ਹ ਯੂਨੀਵਰਸਿਟੀ ਭਾਰਤ ਦੀ ਸਭ ਤੋਂ ਛੋਟੀ ਉਮਰ ਦੀ ਯੂਨੀਵਰਸਿਟੀ ਬਣੀ 2019 ਚ, ਜਦੋਂ ਸਿਰਫ ਅਸੀਂ 7 ਸਾਲ ਪੁਰਾਣੇ ਸੀ, ਜੋ ਸਾਨੂੰ ਨੈਕ A+ ਮਿਲਿਆ। ਉੱਥੋਂ ਸਾਡੀ ਜਿਹੜੀ ਸਫਲਤਾ ਦੀ ਯਾਤਰਾ ਹੈ, ਔਰ ਮੈਂ ਇਹਨੂੰ ਗਲੋਰੀਅਸ ਜਰਨੀ ਕਹਿਣਾ, ਜਿਹੜੀ ਸਾਡੀ ਬਹੁਤ ਗੋਲਡਨ ਜਰਨੀ ਹੈ, ਸੁਨਹਿਰਾ ਕਾਲ ਸਾਡਾ ਉਸ ਤੋਂ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਅਸੀਂ QS world ਦੇ ਵਿੱਚ ਗਏ, QS Asia 'ਚ ਗਏ, ਫਿਰ QS world 'ਚ ਗਏ ਔਰ ਅਸੀਂ QS world ਦੇ ਵਿੱਚ ਪਹਿਲੀ ਵਾਰੀ ਰੈਂਕ ਪ੍ਰਾਪਤ ਕਰਨ ਵਾਲੀ ਵਿਸ਼ਵ ਦੀ ਸਭ ਤੋਂ ਛੋਟੀ ਉਮਰ ਦੀ ਯੂਨੀਵਰਸਿਟੀ ਬਣੇ। ਅਸੀਂ ਸਿਰਫ 10 ਸਾਲ ਪੁਰਾਣੀ ਯੂਨੀਵਰਸਿਟੀ ਸੀ। ਤੁਸੀਂ ਇਤਿਹਾਸ ਦੇਖ ਸਕਦੇ ਹੋ ਕਿ ਅੱਜ ਤੱਕ 10 ਸਾਲ ਪੁਰਾਣੀ ਕੋਈ ਯੂਨੀਵਰਸਿਟੀ QS rank ਦੇ ਵਿੱਚ ਨਹੀਂ ਆਈ। ਔਰ ਇਹ ਜਿਹੜੀ ਨਵੀਂ ਪ੍ਰਾਪਤੀ ਹੈ, 109 ਰੈਂਕ ਲੈਣਾ, ਇਹਦੇ ਵਿੱਚ ਜਿਵੇਂ ਹੁਣੇ ਦਿਖਾਇਆ ਗਿਆ ਸੀ ਕਿ ਅਸੀਂ 4 ਸਾਲ ਪਹਿਲਾਂ ਤੋਂ 271 ਰੈਂਕ ਤੋਂ ਲੈ ਕੇ 4 ਸਾਲਾਂ ਦੇ ਵਿੱਚ, 5 ਸਾਲਾਂ ਦੇ ਵਿੱਚ ਅਸੀਂ 109 ਰੈਂਕ ਤੇ ਆਏ ਹਾਂ। ਇਹ ਆਪਣੇ ਆਪ ਦੇ ਵਿੱਚ ਦੱਸਦਾ ਹੈ ਕਿ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ, ਇਹਦਾ ਜਿਹੜਾ ਮਾਡਲ ਹੈ, ਉਹ ਐਕਸਲੈਂਸ ਬੇਸਡ ਮਾਡਲ ਹੈ, ਇਹ ਕੁਆਲਿਟੀ ਬੇਸਡ ਮਾਡਲ ਹੈ, ਜਿਹਦੇ ਵਿੱਚ ਕਿ ਵਿਸ਼ਵ ਸਤਰ ਦੀ ਸਿੱਖਿਆ ਅਸੀਂ ਦਿੰਦੇ ਹਾਂ। ਇਹਦੇ ਚ ਪ੍ਰਾਈਸ ਇਫੈਕਟਿਵ ਵੀ ਹੈ, ਅਸੀਂ ਕਾਸਟ ਇਫੈਕਟਿਵ ਸਿੱਖਿਆ ਦਿੰਦੇ ਹਾਂ। ਸਾਡੇ ਕੋਲ ਇਸ ਕਰਕੇ 65 ਦੇਸ਼ਾਂ ਦੇ ਬੱਚੇ ਇਸ ਵੇਲੇ ਪੜ੍ਹ ਰਹੇ ਆ, 80 ਦੇਸ਼ਾਂ ਦੇ ਬੱਚੇ ਪੜ੍ਹ ਚੁੱਕੇ ਆ, ਭਾਰਤ ਦੇ 28 ਦੇ 28 ਰਾਜਾਂ ਦੇ ਬੱਚੇ ਸਾਡੇ ਕੋਲੇ ਆ ਔਰ ਸਾਡੇ ਕੋਲੇ ਦੇਸ਼ ਦੀ ਕਰੀਮ ਆਉਣੀ ਸ਼ੁਰੂ ਹੋ ਗਈ ਹੈ। ਮੈਨੂੰ ਇਹ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਹੈ ਕਿ ਇਸ ਵੇਲੇ ਚੰਡੀਗੜ੍ਹ ਯੂਨੀਵਰਸਿਟੀ ਜਿਹੜਾ ਹੈ ਮੋਸਟ ਫੇਵਰਡ ਡੈਸਟੀਨੇਸ਼ਨ ਹੈ ਬੱਚਿਆਂ ਲਈ, ਮੋਸਟ ਫੇਵਰਡ ਡੈਸਟੀਨੇਸ਼ਨ ਹੈਗਾ ਫॉर ਕਾਰਪੋਰੇਟ। 900 ਤੋਂ ਜ਼ਿਆਦਾ ਕੰਪਨੀਆਂ ਸਾਡੇ ਕੋਲ ਆਈਆਂ, 9000 ਤੋਂ ਜ਼ਿਆਦਾ ਨੌਕਰੀਆਂ ਉਹਨਾਂ ਨੇ ਦਿੱਤੀਆਂ ਔਰ ਜਿਹੜਾ ਹੈ ਸਭ ਤੋਂ ਵਧੀਆ ਜਿਹੜਾ most preferred destination for foreign students also, ਕਿਉਂਕਿ ਸਾਡੇ ਕੋਲੇ 2500 ਤੋਂ ਜ਼ਿਆਦਾ ਫੋਰਨ ਸਟੂਡੈਂਟਸ ਹੈ 65 ਦੇਸ਼ਾਂ ਤੋਂ ਜਿਹੜੇ ਪੜ੍ਹ ਰਹੇ ਹੈ। ਸਾਡਾ ਵਿਦੇਸ਼ਾਂ ਦੇ ਵਿੱਚ ਟਾਈ ਅਪ ਹੈ 525 ਤੋਂ ਵਧੇਰੇ ਯੂਨੀਵਰਸਿਟੀਆਂ ਨਾਲ। ਸਾਡੇ ਕੋਲੇ 2100 ਤੋਂ ਜ਼ਿਆਦਾ ਫੋਰਨ ਵਿਜ਼ਿਟਿੰਗ ਫੈਕਲਟੀ ਹੈ। ਅਸੀਂ 5000 ਤੋਂ ਜ਼ਿਆਦਾ ਪੇਟੈਂਟ ਫਾਈਲ ਕੀਤੇ ਹੈ। ਮੈਂ ਇਹ ਸਭ ਕੁਝ ਇਸ ਕਰਕੇ ਦੱਸ ਰਿਹਾ ਕਿ ਇਹ ਜਿਹੜਾ QS rank ਹੈ, ਇਹ ਐਵੇਂ ਨਹੀਂ ਆਇਆ। ਇਹਦੇ ਪਿੱਛੇ ਇੱਕ ਪਲੈਨਿੰਗ ਸੀਗੀ, ਮਾਨਯੋਗ ਚਾਂਸਲਰ ਸਾਹਿਬ ਦੀ ਸੇਧ ਸੀ, ਉਹਦੇ ਬਾਅਦ ਅਣਥੱਕ ਮਿਹਨਤ ਹੈ ਔਰ ਉਸ ਪਲੈਨਿੰਗ ਦੇ ਹਿਸਾਬ ਨਾਲ ਲਗਾਤਾਰ ਐਫਰਟ ਕਰਦੇ ਰਹਿਣਾ ਜਿਹੜਾ ਹੈ, ਉਹਦਾ ਨਤੀਜਾ ਹੈਗਾ ਕਿ ਅਸੀਂ ਹੁਣ ਨਤੀਜੇ ਆਉਣੇ ਸ਼ੁਰੂ ਹੋਏ ਆ। ਮੈਂ ਵਿਦ ਆਲ ਹਿਊਮਿਲਿਟੀ ਇਹ ਕਹਿਣਾ ਚਾਹੁੰਦਾ ਕਿ ਚੰਡੀਗੜ੍ਹ ਯੂਨੀਵਰਸਿਟੀ ਦੀ ਗਲੋਰੀਅਸ ਜਰਨੀ ਜਿਹੜੀ ਹੈ, ਉਹ ਇਹਦੀ ਹਲੇ ਬਿਗਨਿੰਗ ਹੈ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਪੂਰਾ ਪਰਿਵਾਰ, ਵਿਦਿਆਰਥੀ, ਅਧਿਆਪਕ, ਅਸੀਂ ਸਾਰੇ ਰਲ ਕੇ ਹੋਰ ਅਣਥੱਕ ਮਿਹਨਤ ਕਰਾਂਗੇ। ਇਹ ਜਿਹੜਾ ਰੈਂਕ ਪ੍ਰਾਪਤ ਕਰਨਾ ਹੈ ਏਸ਼ੀਆ ਦੇ ਵਿੱਚ ਜਾਂ ਵਰਲਡ ਦੇ ਵਿੱਚ, ਇਹ ਸਾਨੂੰ ਤਾਂ ਮਾਣ ਦਿੰਦਾ ਹੀ ਹੈ, ਇਹ ਭਾਰਤ ਨੂੰ ਵੀ ਮਾਣ ਦਿੰਦਾ ਹੈ। ਪਿਛਲੇ 4-5 ਸਾਲਾਂ ਤੋਂ ਇੱਕ ਦੂਜੇ ਨੂੰ ਦੇਖ ਕੇ ਚੰਡੀਗੜ੍ਹ ਯੂਨੀਵਰਸਿਟੀ ਸੇਧ ਦਿੰਦੀ ਰਹੀ ਹੈ ਯੂਪੀ ਦੀਆਂ ਯੂਨੀਵਰਸਿਟੀਆਂ ਨੂੰ, ਗੁਜਰਾਤ ਦੀਆਂ ਯੂਨੀਵਰਸਿਟੀਆਂ। ਮਾਨਯੋਗ ਚਾਂਸਲਰ ਸਾਹਿਬ ਨੂੰ ਉਹਨਾਂ ਨੇ ਸਾਡੇ ਨਾਲ MOU sign ਕੀਤਾ ਹੈ, ਇਹਨਾਂ ਦੋ ਸਟੇਟਸ ਨੇ। ਤੋਂ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ, ਮਾਤਾ ਪਿਤਾ ਨੂੰ, ਬੱਚਿਆਂ ਨੂੰ ਯਕੀਨ ਦਿਵਾਉਂਦੇ ਹਾਂ, ਸਰਕਾਰ ਨੂੰ ਯਕੀਨ ਦਿਵਾਉਂਦੇ ਹਾਂ ਕਿ ਚੰਡੀਗੜ੍ਹ ਯੂਨੀਵਰਸਿਟੀ ਇਸੇ ਤਰ੍ਹਾਂ ਮਿਹਨਤ ਕਰਦੀ ਰਹੇਗੀ, ਮਾਨਯੋਗ ਚਾਂਸਲਰ ਸਾਹਿਬ ਦੀ ਸੇਧ ਦੇ ਮੁਤਾਬਕ, ਜਿਹੜੀ ਭਾਰਤ ਸਰਕਾਰ ਹੈ ਉਹਦੀ ਸੇਧ ਦੇ ਮੁਤਾਬਕ, ਔਰ ਅਸੀਂ ਲਗਾਤਾਰ ਨਿਰੰਤਰ ਅੱਗੇ ਵਧਦੇ ਰਵਾਂਗੇ, ਕੁਆਲਿਟੀ ਨੂੰ ਮੇਨਟੇਨ ਕਰਾਂਗੇ, ਐਕਸਲੈਂਸ ਨੂੰ ਲਿਆਵਾਂਗੇ ਹੋਰ ਹਰ ਚੀਜ਼ ਦੇ ਵਿੱਚ, ਔਰ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਹੈ, ਜਿੱਥੇ ਆਪਣਾ ਨਾਮ ਬਣਾਏਗੀ, ਉੱਥੇ ਭਾਰਤ ਨੂੰ ਵੀ ਮਾਣ ਦਿੰਦੀ ਰਹੇਗੀ। ਇਹ ਸਾਡਾ ਤੁਹਾਡੇ ਸਾਰਿਆਂ ਨਾਲ ਪ੍ਰੋਮਿਸ ਹੈ। ਬਹੁਤ ਬਹੁਤ ਧੰਨਵਾਦ।